ਸਰਬਜੀਤ ਸੰਗਰੂਰਵੀ ਦੀ ਕਵਿਤਾ। ਕੀਮਤੀ ਸਮਾਂ ਸਾਥੋਂ ਸੁਣ ਸੰਗਰੂਰਵੀ, ਸੁਣ ਸੰਗਰੂਰਵੀ। ਕੀਮਤੀ ਸਮਾਂ ਸਾਥੋਂ ਸੁਣ ਸੰਗਰੂਰਵੀ, ਸੁਣ ਸੰਗਰੂਰਵੀ। ਗਿਆ ਨਾ ਕਦੇ ਵੀ ਸੰਭਾਲਿਆ, ਗਿਆ ਨਾ ਕਦੇ ਵੀ ਸੰਭਾਲਿਆ, ਗਿਆ ਨਾ ਕਦੇ ਵੀ ਸੰਭਾਲਿਆ, ਗਿਆ ਨਾ ਕਦੇ ਵੀ ਸੰਭਾਲਿਆ। ਵਰਤ ਲਾਪਰਵਾਹੀ ਬੇਫਿਕਰੀ ਵਿੱਚ, ਬੇਫਿਕਰੀ ਵਿੱਚ। ਵਰਤ ਲਾਪਰਵਾਹੀ ਬੇਫਿਕਰੀ ਵਿੱਚ, ਸਮਾਂ ਕੀਮਤੀ ਅਸਾਂ ਨੇ ਗਾਲਿਆ, ਸਮਾਂ ਕੀਮਤੀ।